ਥਣ ਤੁਸੀਂ ਚਾਰੇ ਜੇ ਦੇਖੋ ਇੱਥੋਂ ਇੱਕੋ ਜੇ ਲੱਗਿਆ। ਜਸ਼ਨ ਨੇ ਕੀ ਦੱਸਿਆ ਬਈ ਪਿਛਲੇ ਸੂਏ ਦਾ?
ਵੀ ਕੱਲਾ ਲੌਂਕਮਾ ਜਿਹਾ ਆਰਡਰ ਹੁੰਦਾ, ਦੁੱਧ ਕੱਢਦਾ ਨਹੀਂ, ਇਹ ਵੀ ਲੇਵੇ ਦੁੱਧ ਦਿੰਦੇ ਆ ਬਾਈ।
ਹਾਂ, ਮਗਰ ਬੱਛੀ ਤੇ ਦੇਣੀ ਅੱਜ ਇਹ ਆ ਪੀਸ਼ਨ ਦੇ ਵਿੱਚ ਲੱਗਿਆ ਹੋਇਆ ਵਾ। ਜੇ ਕੋਈ ਸੱਜਣ ਲੈ ਜਾਊਗਾ ਚਾਹੇ ਦੋ।
ਵੀਰੇ ਰਾਜੀ ਆ, ਐਵੇਂ ਨਹੀਂ ਅਗਲਾ ਇੱਕ ਵੀਡੀਓ ਤੇ ਕਹਿ ਜਾਂਦਾ ਛੋਟੀਆਂ ਜਿਹੀਆਂ ਦਿਖਾ ਕੇ ਵੀ ਪੰਜਾਬ ਵਾਲੀ ਆ, ਅਸਲ ਚੀਜ਼ ਆ ਹੁੰਦੀ ਆ ਬਾਈ ਯਾਰ।
ਹਾਂ, ਇਹ ਇਹ ਬਾਈ ਪੈਂਹਠ ਹਜ਼ਾਰ ਦੀ ਤੁਹਾਨੂੰ ਸੱਜਣੋ ਆਹ ਮਿਲ ਜਾਣੀ ਹੈ। ਚੈੱਕ ਕਰਕੇ ਦੇਖੋ, ਬਹੁਤ ਸੋਹਣੀ ਆ। ਵੈਸੇ ਆਪਾਂ ਨਾ ਹਰੇਕ ਥਾਂ ਤੇ ਜਾਂਦੇ ਆ ਤਜਰਬਾ ਆਉਂਦਾ, ਕਹਿੰਦੇ ਵੀ ਜੇ ਸਿੰਗਾਂ ਵਾਲਾ ਜਾਨਵਰ ਥੋੜਾ ਜਿਹਾ ਬਿਮਾਰ ਬਾਈ ਘੱਟ ਹੁੰਦਾ।
ਹਾਂਜੀ ਹਾਂਜੀ, ਇਹ ਇਹ ਸੁਣੀ ਵੀਰੇ ਹਰੇ
ਇਕੱਲੇ ਕਹਿ ਰਹੇ ਵੀ ਜੇ ਕਿਸੇ ਬੰਦੇ ਨੇ ਰੱਖਣੀ ਆ ਉਹਦੇ ਲਈ ਵੀ ਇਹ ਚੰਗੀ ਸਾਬਤ ਹੋਣ ਵਾਲੀ ਹੈ। ਇਹ ਹਾਂ ਸੋਹਣੀ ਆ, ਸ਼ਕੀਨ ਆ, ਬਾਕੀ ਜਾਨ ਦੇ ਵਿੱਚ ਆ ਬਾਈ ਹਨਾ।
ਵਧੀਆ ਵੀਰੇ, ਘੋੜੀ ਵਰਗੀ ਚੀਜ਼ ਆ ਯਾਰ, ਆਹ ਵੇਖ ਤੂੰ ਦੂਰੋਂ ਮਾਰ ਕੇ ਯਾਰ ਵੇਖ।
ਕੀ ਹਜੇ ਦੋ ਇਹ ਕਿੰਨੇ ਕੁ ਦੁੱਧ ਦਾ ਅੰਦਾਜ਼ਾ ਜਸ਼ਨ ਇਹਦਾ?
ਹਾਂ, ਇਹ ਤਾਂ ਦੋ ਤਿੰਨ ਦਿਨ ਵੱਛੀ ਕੱਢਦੀ ਆ, ਉਹ ਦਿਨ ਹੋਰ ਕੱਢ ਜੂਗੀ ਦੁੱਧ ਵੀਰੇ। ਹੁਣ ਮੰਨ ਲਾ ਜੇ ਆਪਾਂ ਆਪਦੀ ਸੇਵਾ ਦੇ ਚਾਹੁੰਦਾ ਹੋਵੇ।
ਠੀਕ ਆ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋ ਗੁੰਦਾਰਾ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਜਸ਼ਨੇ ਦੇ ਫਾਰਮ ਤੋਂ ਛੇ ਟੌਪ ਦੇ ਨਗ ਜਿਹੜੇ ਆਪਾਂ ਅੱਜ ਸ਼ੂਟ ਕੀਤੇ ਆ। ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਹੋਊ, ਬਾਕੀ ਰੇਟ ਵਗੈਰਾ ਸਾਰਾ ਕੁਝ, ਦੁੱਧ ਵਗੈਰਾ, ਸੂਆ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਕਨਫਰਮ ਕਰਾ ਦੇਣਾ। ਬਾਕੀ ਜਾਨਵਰ ਜਿਹੜਾ ਵੀ ਤੁਸੀਂ ਖਰੀਦਣਾ ਉਹਦੀ ਤਸੱਲੀ ਤੁਸੀਂ ਆਪ ਕਰਨੀ ਹੈ। ਲੈਨੇ ਆਪਾਂ ਜਸ਼ਨੇ ਤੋਂ ਜਾਣਕਾਰੀ। ਜਸ਼ਨੇ ਪਹਿਲਾਂ ਸਵਾਗਤ ਆ ਬਾਈ।
ਸਵਾਗਤ ਆ ਵੀਰੇ ਤੁਹਾਡਾ ਬਹੁਤ ਬਹੁਤ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜਸ਼ਨੇ, ਤੈਨੂੰ ਵੀ ਬਹੁਤ ਲੋਕਾਂ ਦੇ ਫੋਨ ਆਉਂਦੇ ਹੋਣਗੇ, ਸਾਨੂੰ ਵੀ ਬਹੁਤ ਲੋਕਾਂ ਦੇ ਫੋਨ ਆਉਂਦੇ ਸੀ ਹਨਾ, ਤੇ ਵੀ ਆਪਣੀ ਵੀਡੀਓ ਕਾਫੀ ਲੰਮੇ ਟਾਈਮ ਤੋਂ ਬਾਅਦ ਪਈ ਆ ਹਨਾ, ਕਿਵੇਂ ਆ?
ਹਾਂਜੀ ਹਾਂਜੀ ਬਾਈ ਵੀਰੇ, ਆਏ ਨਾ ਆਪਣਾ ਖੇਤੀ ਦਾ ਕੰਮ ਆ ਨਾਲ, ਉਹਦਾ ਕਰਕੇ ਬਈ ਉਧਰ ਉਲਝੇ ਹੋਏ ਸੀਗੇ ਤੇ ਇਸੇ ਕਰਕੇ ਵੀ ਕੰਮ ਰੋਕਿਆ ਸੀ, ਹੋ ਗਏ ਸੀ ਆਪਾਂ ਨੂੰ ਦੋ ਮਹੀਨੇ ਰੋਕੇ ਨੂੰ।
ਠੀਕ ਠੀਕ ਆ ਬਾਈ।
ਤੇ ਕਈ ਭੈਣ ਭਰਾਵਾਂ ਦੇ ਬਹੁਤ ਫੋਨ ਆਉਂਦੇ ਵੀਰੇ, ਕਈਆਂ ਦੇ ਚੱਕੇ ਵੀ ਨਹੀਂ ਗਏ ਕੰਮਕਾਰ 'ਚ, ਵੀ ਅਗਲਾ ਐ ਨਾ ਸਮਝ ਵੇਖਣੀ ਉਹੀ ਨਹੀਂ ਚੱਕਦੇ ਕਿ ਉਹਦਾ ਕਰਕੇ ਨਹੀਂ ਚੱਕੇ ਗਏ।
ਹਾਂ ਹਾਂ
ਹੁਣ ਆਪਣਾ ਰੈਗੂਲਰ ਵੀ ਆਇਆ ਕਰਨਗੀਆਂ ਵਹਿਣਾ ਡੇਲੀ ਬਾਈ।
ਆਇਆ ਕਰਨੀ ਆ ਬੈੜਾ ਹਨਾ।
ਹਾਂ
ਬਾਕੀ ਬਾਈ ਉਹਨਾਂ ਦਾ ਜਿਵੇਂ ਆਪਾਂ ਕਹਦੇ ਖੇਤੀ ਦਾ ਕੰਮ ਸੀ ਉਹ ਸਾਰਾ ਹੁਣ ਨਿਬੜ ਗਿਆ ਕਣਕ ਕੁਣਕ ਦਾ ਹਨਾ, ਤੇ ਹੁਣ ਲਗਾਤਾਰ ਵੀਡੀਓ।
ਹਾਂ ਬਾਈ,
ਜਸ਼ਨ ਫਿਰ ਰੇਟ ਜਿਹੜੇ ਕਿਹੇ ਜਿਹੇ ਰਿਹਾ ਕਰਨਗੇ ਬਾਈ ਇਹ?
ਰੇਟ ਤਾਂ ਵੀਰੇ ਆਪਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਵੀਡੀਓ ਪੈਂਦੀਆਂ ਰਹੀਆਂ ਤੇ ਵੀ ਰੇਟ ਆਪਣੇ ਜਾਇਜ਼ ਹੀ ਹੁੰਦੇ।
ਹਾਂ
ਜਿਹੜੀਆਂ ਆਮ ਵੀਡੀਓ ਪੈਣਗੀਆਂ ਤੁਹਾਨੂੰ ਸਾਰੀਆਂ ਪਤਾ ਲੱਗਦਾ ਉਹਨਾਂ ਨੂੰ, ਆਪਣੇ ਰੇਟ ਜਾਇਜ਼ ਹੋਇਆ ਕਰਨਗੇ।
ਜਾਇਜ਼ ਹੋਇਆ ਕਰਨਗੇ ਹਨਾ।
ਹਾਂਜੀ,
ਤੇ ਅੱਜ ਦੇ ਰੇਟ ਫਿਰ ਕਿੱਥੋਂ ਸ਼ੁਰੂ ਆ ਬਾਈ?
ਅੱਜ ਵੀਰੇ ਬਾਹਠ ਹਜ਼ਾਰ ਤੋਂ ਲੈ ਕੇ ਚੁਹੱਤਰ ਹਜ਼ਾਰ ਤੱਕ ਰੈਂਡ ਆ।
ਚੁਹੱਤਰ। ਲੈ ਵੀ ਗੱਲਬਾਤ ਆਪਾਂ ਪਹਿਲੀ ਕਰਮ ਵਾਲੀ ਤੋਂ ਹੀ ਕਰ ਲਈਏ ਹਨਾ।
ਹਾਂਜੀ ਬਾਈ, ਵੱਛੀ ਦਿੱਤੀ ਆ ਵੀਰੇ ਪੂਰੀ, ਹਾਂ ਹਿਰਨ ਵਰਗੀ ਆ।
ਬੱਚਾ ਬਹੁਤ ਸੋਹਣਾ ਹਨਾ, ਬੱਚੀ ਦਿੱਤੀ ਹੈ ਹਨਾ। ਹਾਂ ਤੇ ਸੂਆ ਬਾਈ ਇਹਦਾ?
ਇਹ ਵੀਰੇ ਦੂਜੇ ਸੂਏ ਵੈੜ ਸੂਈ ਆ ਤੇ ਰਾਤ ਹੀ ਸੂਈ ਆ ਬਾਈ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਥਣਾ ਦੀ ਵੀਰੇ ਇੱਕ ਨੰਬਰ ਆਪਣੀ ਗਾਰੰਟੀ।
ਤੇ ਥਣਾ ਥੁਣਾ ਦੀ ਬਾਈ ਕਿਵੇਂ ਆ?
ਉਹ ਥਣਾ ਲੋ ਪਸ਼ੂ ਤਾਂ ਵੀਰੇ ਅਸੀਂ ਗਲਤ ਲਿਆਉਂਦੇ ਨਹੀਂ, ਸਾਡੀ ਪਹਿਲਾਂ ਦੀ ਆਦਤ ਆ। ਜੇ ਕੋਈ ਕੋਈ ਉੱਨੀ ਇੱਕੀ ਹੋਊਗੀ ਆਪਣੀ ਵੀਡੀਓ 'ਚ ਦੱਸਿਆ ਹੁੰਦਾ ਵੀਰੇ।
ਹਾਂ ਠੀਕ ਆ ਬਾਈ।
ਹਾਂਜੀ, ਵੱਛੀ ਆ ਗਈ ਬਾਈ।
ਮਗਰ ਇਹਦੇ ਬੱਚੀ ਆ ਹਨਾ ਬਾਈ, ਸੋਹਣੀ ਆ ਨਾ, ਸ਼ਕੀਨ ਆ। ਲਿਆ ਮਾੜੀ ਜੀ ਨੂੰ ਆਪਾਂ ਤੋਰ ਕੇ ਵੀ ਦਿਖਾ ਦਈਏ ਸੱਜਣਾ। ਗੱਲ ਕਰ ਬੱਚਾ ਜਿਵੇਂ ਆਪਾਂ ਕਹਿ ਦਈਏ ਦਿੱਤਾ ਇਹਨੇ ਥੋੜਾ ਜਿਹਾ ਹਨਾ ਜਰਸੀ ਕ੍ਰਾਸ ਜਿਹਾ ਹਨਾ, ਜਿਵੇਂ ਟੀਕਾ ਕਈ ਵਾਰੀ ਲਵਾ ਦਿੰਦੇ ਹਨਾ ਸੱਜਣ, ਨਹੀਂ ਧਿਆਨ ਦਿੰਦੇ ਹਨਾ, ਪਰ ਬੱਚੀ ਵਧੀਆ ਬਣਨ ਵਾਲੀ ਹੈ ਹਨਾ।
ਹਾਂ ਹਾਂ ਬਾਈ, ਹਾਂਜੀ ਬਾਈ,
ਤੇ ਆਪ ਵੀ ਬਹੁਤ ਟੌਪ ਕੁਆਲਿਟੀ ਦੀ ਜਿਹੜੀ ਬੈੜ ਆ।
ਪੂਰੀ ਵੀਰੇ ਵਧੀਆ ਚੀਜ਼ ਆ
ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਵਾ ਬਾਈ ਹਨਾ, ਤੇ ਪ੍ਰਿੰਟ ਦੇ ਵਿੱਚ ਵੀ ਸੋਹਣੀ ਹੈ ਬਾਈ ਹਨਾ।
ਵੀਰੇ, ਪੂਰਾ ਫਿਟਿੰਗ ਵਾਲਾ ਡਰਾਈਵਰ ਆਏ ਨਹੀਂ ਕੋਈ ਲੌਂਕਮਾ ਟੋਟਮਾ।
ਹਾਂ ਪੂਰਾ। ਤੇ ਥਣ ਤੁਸੀਂ ਚਾਰੇ ਜੇ ਦੇਖੋ ਇੱਥੋਂ ਇੱਕੋ ਜੇ ਲੱਗਿਆ। ਜਸ਼ਨ ਨੇ ਕੀ ਦੱਸਿਆ ਬਾਈ ਪਿਛਲੇ ਸੂਏ ਦਾ?
ਪਿਛਲੇ ਸੂਏ ਮਾਲਕਾਂ ਨੇ ਵੀਰੇ ਆਪਾਂ ਨੂੰ ਅਠਾਰਾਂ ਲੀਟਰ ਦੱਸਿਆ ਐਰ ਕਿ, ਬਾਕੀ ਮੌਸਮ ਠੰਡ ਦਾ ਵੀਰੇ ਵੀਹ ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ ਯਾਰ, ਆਰਾਮ ਨਾਲ ਚਵਾਊਗੀ ਬਈ ਯਾਰ।
ਠੀਕ ਆ ਬਾਈ, ਮਰਜ਼ੀ ਲੈ ਜੀ ਹਨਾ।
ਹੁਣ ਤੈਨੂੰ ਪਤਾ ਜੇਬ ਜਿਹਨੇ ਵੀਹ ਨੂੰ ਦਿੱਤਾ ਹੁਣ ਬਸ ਫੇਰ ਇਦੂ ਕਾ ਹਨਾ ਘਰ।
ਠੀਕ ਆ ਬਾਈ, ਵੀਹ ਲੀਟਰ ਦੁੱਧ ਜਸ਼ਨ ਨੇ ਹਨਾ, ਮਗਰ ਬੱਛੀ। ਇਹ ਕਿੰਨੇ ਦੀ ਦੇਣੀ ਆਪਾਂ?
ਅੱਜ ਵੀਰੇ ਚੁਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਪੱਜ ਦੇਣੀ ਆ
ਚੁਹੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ। ਜੇ ਪਾਸੇ ਹੁੰਦੀ ਵੀਰੇ ਰੇਟ ਹੋਰ ਹੋਣਾ ਸੀ ਇਹੀ ਵੈਟ ਦਾ ਬਾਈ।
ਚੁਹੱਤਰ ਹਜ਼ਾਰ ਦੀ ਤੁਹਾਨੂੰ।
ਤੈਨੂੰ ਪਤਾ ਆਪਣੇ ਪਹਿਲੇ ਜਾਇਜ਼ ਹੁੰਦੇ ਰੇਟ, ਆਪਾਂ ਜਾਇਜ਼ ਹੀ ਕਰਦੇ ਆ
ਹਾਂ ਬਾਈ, ਮੇਨ ਗੱਲ ਹੈ ਜਸ਼ਨ ਜੀ, ਆਪਾਂ ਗੱਲਬਾਤ ਕਰੀਏ ਤੇ ਯਾਰ ਆਰਡਰ ਆਰਡਰ ਬਾਹਲਾ ਜ਼ਿਆਦਾ ਸੋਹਣਾ ਹੈ ਨਾ।
ਵੀਰੇ। ਪੂਰਾ ਐ ਨਹੀਂ ਆ ਕਿ ਵੀ ਕੱਲਾ ਲੌਂਕ ਮਾਇਆ ਆਰਡਰ ਹੁੰਦਾ, ਦੁੱਧ ਕੱਢਦਾ ਨਹੀਂ, ਇਹ ਵੀ ਲੇਵੇ ਦੁੱਧ ਦਿੰਦੇ ਆ ਬਾਈ।
ਹਾਂ, ਮਗਰ ਬੱਛੀ ਤੇ ਦੇਣੀ ਅੱਜ ਇਹ ਆਪਾਂ ਚੁਹੱਤਰ ਹਜ਼ਾਰ, ਮਾਣ ਤਾਣ ਕਰ ਦਾਂਗੇ।
ਚੁਹੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ, ਬਾਕੀ ਮਾਨਤਾਨ ਕਰਦੇ ਆ, ਕੋਈ ਗੱਲ ਨਹੀਂ ਵੀਰੇ।
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਯਾਰ, ਆਰਡਰ ਬਹੁਤ ਜ਼ਿਆਦਾ ਟੌਪ ਦਾ ਲੱਗਿਆ ਹੋਇਆ ਵਾ ਬਾਈ ਹਨਾ। ਤੇ ਜੇ ਜਸ਼ਨ ਫਾਰਮ ਫੂਰਮ ਵਾਲੀ ਆਪਾਂ ਕਹਿਣੀ ਹੋਵੇ ਤਾਂ ਕਹਿ ਕੇ ਜਿੰਨੇ ਦੀ ਮਰਜ਼ੀ ਦੇ ਦਈਏ ਹਨਾ।
ਹਾਂ ਵੀਰੇ। ਬਈ ਯਾਰ ਤੈਨੂੰ ਪਤਾ ਆਪਾਂ ਨੂੰ ਨਾ ਫਾਲਤੂ ਜੀ ਗੱਲ ਨਹੀਂ ਆਉਂਦੀ, ਆਪਣਾ ਕੰਮ ਜੱਟ ਸੌਦੇ ਹੀ ਹੁੰਦੇ ਆ ਬਈ ਯਾਰ, ਆਮ ਵਪਾਰੀਆਂ ਵਾਲੀ ਗੱਲ ਹੈ ਨਹੀਂ।
ਹਾਂ ਹਾਂ,
ਉਹ ਅਗਲੇ ਨੂੰ ਵੀ ਦੀਂਦਾ ਵੀਰੇ ਜਿਹੜੀ ਚੀਜ਼ ਹੈਗੀ ਆ ਹਨਾ, ਵਧੀਆ ਉਹਨੇ ਵਧੀਆ ਰਹਿਣਾ ਬਾਈ, ਜ਼ਰੂਰੀ ਨਹੀਂ ਫਾਰਮ ਵਾਲੀ ਕਹਿ ਕੇ ਚੱਲਣੀ ਆ ਹਨਾ।
ਉਹ ਦੱਸ ਦੀ ਦੱਸਦੀ ਆ ਬਾਈ ਹਨਾ। ਹਾਂ, ਗੱਲਬਾਤ ਕਰੀਏ ਆਪਾਂ ਜਸ਼ਨ ਅਗਲੀ ਦੀ ਹਨਾ।
ਇਹ ਵੀਰੇ ਪਹਿਲੇ ਸੂਏ ਦੋ ਦੰਦ ਵੱਛੀ ਆ, ਦਿਨ ਕਰ।
ਠੀਕ ਆ ਬਾਈ, ਸੋਹਣੀ ਆ ਬੱਚੀ ਇਹ ਵੀ ਹਨਾ।
ਹਾਂ ਪੂਰੀ ਵੀਰੇ ਗੋਲ ਮਟੋਲ ਵੱਛੀ ਆ।
ਹਾਂ, ਥਣਾ ਥੁਣਾ ਦੀ ਬਾਈ ਕਿਵੇਂ ਚਾਰ ਹੀ ਆ?
ਹਾਂ ਵੀਰੇ ਥਣਾਂ ਦੇ ਸਾਰੇ ਵੈੜਾਂ ਆਪਣੇ ਛੇ ਰਸ਼ੀਆਂ ਦੀ ਗਾਰੰਟੀ ਹੋਊਗੀ ਵੀਰੇ ਫੁੱਲ।
ਠੀਕ ਆ ਬਾਈ ਹਨਾ।
ਹਾਂਜੀ ਬਾਈ।
ਲੈ ਜਸ਼ਨ ਇਹਨੂੰ ਆਪੇ ਖੁੱਲ ਕੇ ਮਾੜਾ ਜਿਹਾ ਹਨਾ, ਪਲੂਣ ਸੁੰਦੀ ਆ ਊਂ ਬਾਈ, ਸਮੀ ਚੰਗੀ ਆ ਹਨਾ, ਸਮਾਈ ਸਮੂਈ ਚੰਗੀ ਹੋਈ ਹੋਈ ਆ।
ਹਾਂ ਵੀਰੇ ਸਮਾਈ ਸਮੂਈ ਵਧੀਆ।
ਪ੍ਰਿੰਟ ਦੇ ਵਿੱਚ ਤੁਹਾਨੂੰ ਦਿਖਾਉਣੇ, ਇੱਥੋਂ ਚੈੱਕ ਕਰੋ, ਪ੍ਰਿੰਟ ਦੇ ਵਿੱਚ ਵੀ ਸੋਹਣੀ ਆ ਬੱਚੀ।
ਹਾਂ ਪੂਰੀ ਐ ਰਾਜੀ ਭਲੀ ਆ, ਕੋਈ ਉਹ ਜੀ ਨਹੀਂ।
ਬਾਕੀ ਥਣ ਵੀ ਜੇ ਆਪਾਂ ਕਹਿ ਦਈਏ ਬਾਹਲਾ ਨਿੱਕਾ ਨਹੀਂ, ਕਈ ਕਈ ਸੱਜਣ ਬਾਈ ਪਹਿਲੇ ਸੂਏ ਇਹ ਚੀਜ਼ ਤੋਂ ਜਗਦੇ ਰਹਿੰਦੇ ਵੀ ਥਣ ਛੋਟਾ, ਚਵਾਈ ਚੁਵੀ ਨੂੰ ਥੋੜਾ ਔਖਾ ਨਾ।
ਨਹੀਂ ਹਾਂ ਥਣ ਵਧੀਆ ਕੱਢ ਜੂ ਵੀਰੇ।
ਵਧੀਆ, ਹਾਂ ਚੰਗਾ।
ਹਾਏ ਹਾਂ ਹਜੇ ਤਾਂ ਦੋ ਤਿੰਨ ਦਿਨ ਵੱਛੀ ਕੱਢਦੀ ਆ, ਉਹ ਦਿਨ ਹੋਰ ਕੱਢ ਜੂਗੀ।
ਬਾਕੀ ਹਜੇ ਦੋ ਇਹ ਕਿੰਨੇ ਕੁ ਦੁੱਧ ਦਾ ਅੰਦਾਜ਼ਾ ਜਸ਼ਨ ਇਹਦਾ?
ਦੁੱਧ ਵੀਰੇ ਹੁਣ ਮੰਨ ਲਾ ਜੇ ਆਪਾਂ ਆਪਦੀ ਸੇਵਾ ਦੇ ਚੋਣਾ ਹੋਵੇ ਤਾਂ ਸਤਾਰਾਂ ਅਠਾਰਾਂ ਲੀਟਰ ਪਲੂਨ ਥੱਲੋਂ ਚੋਲਾਂਗੇ।
ਠੀਕ ਆ ਬਾਈ,
ਜਿਹੜੇ ਗਾਂ ਵਾਲੇ ਭਰਾ ਨੇ ਲੈ ਕੇ ਜਾਣੀ ਉਹ ਤਸੱਲੀ ਕਰਕੇ ਆਪਦੀ ਲੈ ਜੇ ਵੀਰੇ।
ਸਤਾਰਾਂ ਅਠਾਰਾਂ ਦੇ ਹਿਸਾਬ ਨਾਲ ਜਸ਼ਨ ਇਹ ਕਿੰਨੇ ਦੀ ਦੇਣੀ ਆਪਾਂ?
ਅੱਜ ਵੀਰੇ ਵੱਛੀ ਆਪਾਂ ਦੇ ਦਾਂਗੇ ਸਿਰਫ ਪੈਂਹਠ ਹਜ਼ਾਰ ਦੀ ਬਈ, ਪੈਂਹਠ ਹਜ਼ਾਰ ਦੀ
ਸਿਰਫ ਪੈਂਹਠ ਹਜ਼ਾਰ ਦੀ ਤੁਹਾਨੂੰ ਸੱਜਣੋ ਆਹ ਮਿਲ ਜਾਣੀ ਹੈ। ਚੈੱਕ ਕਰਕੇ ਦੇਖੋ, ਬਹੁਤ ਸੋਹਣੀ ਆ, ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ। ਬਾਕੀ ਜੇ ਗੱਲਬਾਤ ਕਰੀਏ, ਸੁਨੱਖੀ ਆ ਬਾਈ ਹਨਾ, ਘਰੇ ਖੜੀ ਸੋਹਣੀ ਲੱਗੂ।
ਪੂਰੀ ਵੀਰੇ ਵਧੀਆ ਬਣਦੀ ਤਣ ਦੀ ਚੀਜ਼ ਆ।
ਹਾਂ, ਬਾਕੀ ਇੱਥੋਂ ਤੁਸੀਂ ਇਹਦਾ ਆਰਡਰ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਲੱਗਿਆ ਹੋਇਆ, ਚਾਰੇ ਥਣ, ਕੱਲਾ ਕੱਲਾ ਥਣ ਜਿਹੜਾ ਲੱਗਿਆ ਹੋਇਆ, ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਲੱਗਿਆ ਹੋਇਆ ਵਾ। ਜੇ ਕੋਈ ਸੱਜਣ ਲੈ ਜਾਊਗਾ, ਚਾਹੇ ਦੋ ਚਾਹੇ ਤਿੰਨ ਚਾਹੇ ਚਾਰ ਸੂਏ ਜਸ਼ਨ ਚੋਲ, ਇਹਨੇ ਇਹ ਜਿਹੀ ਰਹਿਣਾ ਬਾਈ।
ਹਾਂ ਇਹਨੇ ਵੀਰੇ ਐਂ ਹੀ ਲੈਣ ਰਹਿਣਾ ਵੀਰੇ, ਇਹ ਚੀਜ਼ ਘਟਣ ਵਾਲੀ ਨਹੀਂ ਵਧਣ ਵਾਲੀ ਆ ਬਾਈ।
ਹਾਂ, ਕਿਉਂਕਿ ਘਟਣ ਵਾਲੀ
ਆਹ ਵੇਖ ਵੀਰੇ ਹਵਾਨਾ ਕਿੱਡਾ ਸੋਹਣਾ ਲੱਗਾ ਵੱਛੀ ਨੂੰ। ਇਹ ਜਾਂ ਆਪਾਂ ਵੀ ਵਪਾਰ ਕਰਦੇ ਬਾਈ, ਟਾਵਾਂ ਟੱਲੇ ਹੀ ਆਉਂਦਾ, ਕਿਸੇ ਕਿਸੇ ਵੱਛੀ ਨੂੰ ਆਉਂਦਾ ਬਾਈ।
ਹਾਂ ਕਿਸੇ ਕਿਸੇ ਨੂੰ ਨਾ ਪਲੂਨ ਦੇ ਵਿੱਚ ਤਾਂ ਘੱਟ ਆਉਂਦਾ ਬਾਈ ਹਨਾ।
ਹਾਂ ਹਾਂ ਬਾਕੀ ਪਹਿਲਣ ਵੱਛੀ ਆ ਵੀਰੇ, ਕੋਈ ਨਿੰਦ ਵਿਚਾਰੀ ਨਹੀਂ, ਭਲਾ ਥੱਲੇ ਬੈਠਾ ਰਹਿ, ਕੋਈ ਵਾਸਤਾ ਨਹੀਂ।
ਹਾਂ, ਲਓ ਵੀ ਤੁਸੀਂ ਉਹ ਚੈੱਕ ਕਰਕੇ ਦੇਖ ਲਓ। ਗੱਲਬਾਤ ਕਰੀਏ ਜਸ਼ਨ ਆਪਾਂ ਹਨਾ ਅਗਲੀ ਦੀ ਹਨਾ।
ਇਹ ਵੀਰੇ ਆਪਣੀ ਆ ਗਈ ਜਰਸੀ ਇੱਧਰਲੀ ਪੰਜਾਬ ਵਾਲੀ, ਮੇਨ ਗੱਲ ਤਾਂ ਆਪਾਂ ਦੱਸਦੇ ਆ, ਤੈਨੂੰ ਪਤਾ ਛੋਟੀ ਲਿਆਂਦੀ ਨਹੀਂ ਕਦੇ ਬਾਈ।
ਹਾਂ ਬਿਲਕੁਲ ਬਾਈ ਹਨਾ, ਬਹੁਤ ਵੱਡੀ ਆ ਨਾ ਬਾਈ ਬਾਡੀ ਦੀ।
ਪੂਰੀ ਵੀਰੇ ਹੈਵੀ ਬੋਡੀ weight ਵਾਲੀ ਆ ਪੂਰੀ, ਜਾਣੀ ਕਿ ਭਾਰੀ ਜਰਸੀ ਯਾਰ ਜਿਹਨੂੰ ਕਹਿੰਦੇ ਆਪਾਂ।
ਹਾਂ, ਤੇ ਸੂਆ ਜਸ਼ਨ ਇਹਦਾ?
ਸੂਆ ਵੀਰੇ ਦੂਜੇ ਸੂੰਦੇ ਸੂਏ ਸੁੰਦੀ ਆ ਰੀਝ ਨਾਲ, ਦਿਨ ਕੱਢਦੀ ਪੰਜ ਸੱਤ ਬਾਈ।
ਠੀਕ ਆ ਬਾਈ, ਪੰਜ ਸੱਤ ਬੋਦੀ ਵਾਲੀ ਆ ਨਾ, ਜਿਵੇਂ ਕਹਿੰਦੇ ਹੁੰਦੇ ਆ ਨਾ।
ਹਾਂਜੀ ਹਾਂ ਪੂਰੀ ਵੀਰੇ ਆਹ ਵੇਖ ਲੈ, ਤੈਨੂੰ ਕਹਿੰਦੇ ਕੌਲੀ 'ਚ ਨਹੀਂ ਪਾਣੀ ਪਿਆਉਣ ਵਾਲੀ ਗੱਲ ਕਹੀ ਜਾਂਦੇ ਹੁੰਦੇ, ਉਹ ਗੱਲ ਹੀ ਆ ਬਾਈ।
ਹਾਂ, ਲਿਆ ਇਹਨੂੰ ਤੋਰੀਏ ਬਾਈ। ਹਾਂ ਹਾਂ ਠੀਕ, ਹਾਂ ਇੱਥੋਂ ਫੇਸ ਚੈੱਕ ਕਰ।
ਆਪ ਹੀ ਦੱਸੂ ਵੀਰੇ, ਬੋਲਣ ਦੀ ਲੋੜ ਨਹੀਂ।
ਬਾਕੀ ਯਾਰ ਰਸਮ ਵੀ ਬਹੁਤ ਆ ਹਨਾ।
ਪੂਰੀ ਵੀਰੇ ਰਾਜੀ ਆ, ਐਵੇਂ ਨਹੀਂ ਅਗਲਾ ਇੱਕ ਵੀਡੀਓ ਤੇ ਕਹਿ ਜਾਂਦਾ ਛੋਟੀਆਂ ਹੀ ਦਿਖਾ ਕੇ ਵੀ ਪੰਜਾਬ ਵਾਲੀ ਆ, ਅਸਲ ਚੀਜ਼ ਆ ਹੁੰਦੀ ਆ ਬਾਈ।
ਹਾਂ, ਇਹ ਇਹ ਬਾਈ ਕਿੰਨੇ ਕ ਦੁੱਧ ਤੇ ਆਪਾਂ ਨੂੰ ਅੰਦਾਜ਼ਾ ਜਸ਼ਨ ਇਹਦਾ?
ਦੁੱਧ ਵੀਰੇ ਜਿਹੜੇ ਭਰਾ ਨੇ ਲੈ ਕੇ ਆਣੀ ਆ, ਅਠਾਰਾਂ ਉੱਨੀ ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ ਯਾਰ, ਗਾਰੰਟੀ ਵਾਲਾ ਕੰਮ ਹੀ, ਆਰਾਮ ਨਾਲ ਚਵਾਊ।
ਹੂੰ ਮਰਜ਼ੀ ਲੈ ਜੇ ਹਨਾ, ਰਾਮ।
ਅੱਛੀ ਵੇਖ, ਬੂਥੀ ਵੇਖ ਬਈ ਲੈ ਯਾਰ, ਚੀਜ਼ ਆ ਕਿ ਜੇ ਇਹੀ ਕਿਤੇ ਖੜੀ ਹੁੰਦੀ, ਅਗਲੇ ਨੇ ਸੀਮਨ ਦੱਸ ਕੇ ਹੋਰ ਵਪਾਰੀ ਨੇ ਕਹਿ ਦੇਣਾ ਸੀ ਆਹ ਫਾਰਮ ਚੋਂ ਆਈ ਆ, ਇੰਨੇ ਨੰਬਰ ਟੈਗ ਲੱਗਾ ਰੇ ਕੰਨ 'ਚ ਬਈ, ਤੇ ਲੱਖ ਰੁਪਈਆ ਮੰਗ ਕੇ ਬਹਿ ਜਾਣਾ ਸੀਗਾ।
ਹਾਂ, ਬਹੁਤ ਸੋਹਣੀ ਆ ਬਾਈ ਹਨਾ। ਹਾਂ, ਲੱਖ ਰੁਪਏ ਮੰਗ ਕੇ ਬਹਿ ਜਾਣਾ ਸੀ। ਤੇ ਜਸ਼ਨੇ ਅੱਜ ਇਹ ਆਪਾਂ ਕਿੰਨੇ ਦੀ ਦੇਣੀ ਹੈ?
ਹਾਂ ਬਈ, ਸਿਰਫ ਪਝੱਤਰ ਹਜ਼ਾਰ ਦੀ ਦੇਣੀ ਆ ਬਈ, ਪਝੱਤਰ ਹਜ਼ਾਰ ਦੀ ਬਾਈ,
ਸਿਰਫ ਪਝੱਤਰ ਹਜ਼ਾਰ ਦੀ ਤੁਹਾਨੂੰ ਇਹ ਬੱਚੀ ਸੱਜਣੋਂ ਮਿਲ ਜਾਣੀ ਆ। ਰਾਜੀ ਬਹੁਤ ਆ, ਬਾਕੀ ਥਣ ਬਹੁਤ ਜ਼ਿਆਦਾ ਸੋਹਣਾ ਲੱਗਿਆ, ਕੁਆਲਿਟੀ ਦੇ ਵਿੱਚ ਲੱਗਿਆ ਹੋਇਆ।
ਪੂਰੀ ਚੀਜ਼ ਆ ਬਈ ਇੱਕ ਯਾਰ।
ਗਾਂ ਬੱਚੀ ਬੁੱਚੀ ਦੇਗੀ ਤਾਂ ਤੁਹਾਡੇ ਬਾਈ ਬਰੀਡ ਜਿਹੜੀ ਇਹ ਚਲਾ ਦੂਗੀ, ਜਿਹੜੇ ਹਿਸਾਬ ਨਾਲ ਕੁਆਲਿਟੀ ਦੇ ਵਿੱਚ ਸੋਹਣੀ ਆ ਬੱਚੀ ਇਹ। ਇੱਥੋਂ ਚੈੱਕ ਕਰਕੇ ਦੇਖੋ, ਬਾਕੀ ਜਾਨ ਦੇ ਵਿੱਚ ਆ, ਰਾਜੀ ਆ ਜਿਹੜੀ ਮੇਨ ਗੱਲ ਆ ਬਾਈ ਹਨਾ।
ਆ ਮਾਰਦੀ ਆ ਨਾ ਛਾਲਾਂ। ਹਾਂ ਮੇਨ ਬਈ ਯਾਰ ਇੱਧਰਲੀ ਚੀਜ਼ ਆ ਇੱਕ ਤਾਂ ਯਾਰ ਹੁੰਦਾ ਨਾ ਵੀ ਇਹ ਜੀ ਟੁੱਟਣ ਵਾਲੀ ਚੀਜ਼ ਨਹੀਂ, ਅਗਲਾ ਯਾਦ ਕਰੂਗਾ ਜਿਹੜਾ ਲੈ ਗਿਆ ਬਾਈ ਯਾਰ।
ਹਾਂ, ਤੁਸੀਂ ਇੱਥੋਂ ਦੇਖੋ, ਹਾਂ ਸੁਨੱਖੀ ਆ ਬਾਈ ਹਨਾ।
ਪੂਰੀ ਵਧੀਆ ਚੀਜ਼ ਆ ਯਾਰ ਬਾਈ, ਕੁਆਲਿਟੀ ਵਾਲੀ ਆ।
ਬਾਕੀ ਹਾਂ, ਬਾਕੀ ਆਰਡਰ ਬਹੁਤ ਜ਼ਿਆਦਾ ਚੰਗਾ ਬਾਈ ਹਨਾ, ਸੋਹਣਾ ਲੱਗਿਆ ਹੋਇਆ।
ਹਾਂ ਪੂਰਾ ਵੀਰੇ ਇੱਕ ਨੰਬਰ ਆ।
ਗੱਲਬਾਤ ਆਪਾਂ ਕਰੀਏ ਹਨਾ ਜਸ਼ਨ ਅਗਲੀ ਦੀ ਹਨਾ ਬਾਈ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਦੂਜੇ ਸੂਏ ਸੁੰਦੀ ਆ, ਤੇ ਤੀਜਾ ਮੰਨ ਤੀਜਾ ਮੰਨ ਲਿਆ ਯਾਰ, ਸਾਨੂੰ ਸੂਏ ਦੀ ਨਿੰਦ ਵਿਚਾਰ ਨਹੀਂ ਹੁੰਦੀਗੀ, ਆਪਣਾ ਵੀਡੀਓ 'ਚ ਕਿਹਾ ਹੁੰਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਦਿਨ ਕੱਢਦੀ ਆ ਬਸ ਵੀਰੇ ਇਹ ਵੀ ਚਾਰ ਪੰਜ।
ਚਾਰ ਪੰਜ ਦਿਨ ਕੱਢਦੀ ਹਨਾ।
ਹਾਂਜੀ
ਲਿਆ ਇਹਨੂੰ ਆਪਾਂ ਤੋਰੀਏ ਹਨਾ। ਸਵੀ ਭਲੀ ਇਹ ਵੀ ਚੰਗੀ ਆ ਬਾਈ ਹਨਾ।
ਹਾਂ ਵੀਰੇ ਪੂਰੀ ਰਾਜੀ ਪਲੀ ਆ,
ਹਾਂ, ਰਾਜੀ ਭਲੀ ਆ। ਇੱਥੋਂ ਤੁਸੀਂ ਇਹਦੀ ਬਰੀਡ ਦੀ ਸਮਝ ਸੱਜਣੋ ਲਾ ਕੇ ਦੇਖ ਲਓ।
ਥਾਣ ਥੂਣ ਇਹਨੂੰ ਵੀ ਵਧੀਆ ਲੱਗਾ ਗੁਲਾਬੀ ਬਈ।
ਹਾਂ, ਥਾਣ ਇਹਨੂੰ ਵੀ ਸੋਹਣਾ ਲੱਗਿਆ ਹੋਇਆ ਵਾ, ਬਾਕੀ ਜਾਨ ਦੇ ਵਿੱਚ ਆ, ਰਾਜੀ ਆ। ਜਸ਼ਨ ਕਿੰਨੇ ਦੁੱਧ ਦੀ ਉਮੀਦ ਤੇ ਬਾਈ ਇਹ
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜੇ ਬਾਈ, ਦੇ ਦੂਗੀ ਵੀਰੇ।
ਲੈ ਜੀ ਹਨਾ। ਬਾਕੀ ਚੌੜੀ ਚੂੜੀ ਬਹੁਤ ਆ ਬਾਈ ਉੱਪਰੋਂ ਹਨਾ, ਬੈੜ ਹਨਾ ਤੇ
ਹਾਂ ਬਾਕੀ ਯਾਰ ਅੱਠ ਨੌ ਲੀਟਰ ਦੁੱਧ ਦਾ ਡੰਗ ਦਾ ਮਾੜੀ ਤੋਂ ਮਾੜੀ ਦੇਈ ਜਾਂਦੀ ਹੈ ਬਾਈ।
ਦੇਈ ਜਾਂਦੀ ਹੈ। ਬਾਕੀ ਗੱਲ ਜਿਹੜੀ ਮੇਨ ਇਹ ਆ ਵੀ ਬਾਈ ਹੁਣ ਮੌਸਮ ਬਾਹਲਾ ਚੰਗਾ ਆ ਗਿਆ ਯਾਰ, ਮੌਸਮ ਦੇ ਸਿਰ ਤੇ ਜਿਹੜਾ ਬੈੜ ਨੇ ਬਾਈ ਦੁੱਧ ਦੇਣਾ ਹੁੰਦਾ ਵਾ।
ਹਾਂ ਮੌਸਮ ਦੇ ਸਿਰ ਤੇ ਹੀ ਹੁੰਦਾ ਬਾਈ ਯਾਰ। ਹੁਣ ਬਾਕੀ ਖੁਰਾਕ ਵਧੀਆ ਪੈ ਜਾਂਦੀ ਪਸ਼ੂ ਨੂੰ ਯਾਰ।
ਹਾਂ, ਇਹ ਜਸ਼ਨ ਅੱਜ ਕਿੰਨੇ ਦੀ ਦੇਣੀ ਆ?
ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ।
ਲਓ ਜੀ ਮਿੱਤਰੋ, ਪੈਂਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜਾਣੀ। ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਆਰਡਰ ਬਹੁਤ ਜ਼ਿਆਦਾ ਚੰਗਾ ਲੱਗਾ, ਬਾਕੀ ਸੋਹਣੀ ਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਚੌੜੀ ਚੂੜੀ ਫੁੱਲ ਆ ਹਨਾ। ਬਾਕੀ ਬਾਈ ਕਹਿੰਦਾ ਸੂਆ ਕਿਸੇ ਨੇ ਦੂਜਾ ਮੰਨਣਾ ਦੂਜਾ ਮੰਨ ਲਿਓ, ਤੀਜਾ ਮੰਨਣਾ ਤੀਜਾ ਮੰਨ ਲਿਓ, ਉਹ ਹਰੇਕ ਬੰਦੇ ਨੇ ਆਪਦੀ ਸਮਝ ਦੇ ਨਾਲ ਹੀ ਸੂਆ ਜਸ਼ਨ ਮੰਨਣਾ ਹੁੰਦਾ ਹਨਾ।
ਹਾਂ ਵੀਰੇ ਉਹ ਆਪਣੀ ਜਦਾਈ ਨਹੀਂ ਬਈ ਕਿਸੇ ਨਾਲ ਵੀ।
ਹਾਂ, ਉਹ ਕਿਸੇ ਨਾਲ ਕਹਿਣ ਦੀ ਨਹੀਂ ਕੋਈ ਗੱਲ।
ਹਾਂ ਔਰ ਅਗਲੇ ਦੇ ਸਾਹਮਣੇ ਅੱਖਾਂ ਦੇ ਪਸ਼ੂ ਆ ਜਾਣਾ ਵੀਰੇ, ਇੱਥੇ ਵੀ ਆਊਗਾ ਵੀਡੀਓ ਚ, ਐਵੇਂ ਆਪਾਂ ਮਸਾਲੇ ਲਾਈ ਜਾਵੇ ਉਹ ਗੱਲਾਂ ਦਾ ਸਵਾਦ ਨਹੀਂ ਹੁੰਦਾ ਬਾਈ।
ਹਾਂ ਹਾਂ, ਜਿਹੜੀ ਚੀਜ਼ ਉਹ ਅਗਲੇ ਨੂੰ ਦੱਸ ਕੇ ਦਿਓ ਬਾਈ ਹਨਾ।
ਜਿਹੜੀ ਚੀਜ਼ ਆ ਉਹ ਦੱਸੋ ਅਗਲੇ ਨੂੰ ਬਾਈ।
ਤੇ ਗੱਲਬਾਤ ਕਰੀਏ ਜਸ਼ਨ ਆਪਾਂ ਅਗਲੀ ਦੀ ਹਨਾ।
ਹਾਂ ਸਾਡੀ ਆ ਇਹ ਵੀ ਵੀਰੇ ਜਰਸੀ ਆ ਗਈ, ਫੁੱਲ ਹੀ ਆ ਵੀਰੇ ਇਹ ਵੀ, ਕੱਦ ਵੀ ਵੇਖ ਲੈ ਪੂਰਾ ਵੱਡਾ, ਵੱਡੀ ਜਰਸੀ ਆ।
ਸਮੀ ਭਲੀ ਇਹ ਵੀ ਬਹੁਤ ਆ ਬਾਈ ਹਨਾ। ਹਾਂ, ਤੇ ਇਹਦਾ ਬਾਈ ਸੂਆ
ਸੂਆ ਵੀਰੇ ਦੂਜਾ ਸੂਆ ਇਹਦਾ ਰੀਜਨਲ ਵੱਛੀ ਦਾ, ਆਰਡਰ ਵੇਖ।
ਦੂਜਾ ਸੂਆ, ਤੇ ਆਹ ਤੁਸੀਂ ਚੈੱਕ ਕਰਕੇ ਦੇਖ ਲਓ ਸੱਜਣੋ, ਆਰਡਰ ਬਹੁਤ ਸੋਹਣਾ, ਛੋਟੇ ਛੋਟੇ ਸਿੰਗ ਆ ਬਸ ਹਨਾ।
ਹਾਂ ਹਾਂ ਸਿੰਘ ਹੈਗੇ ਜ਼ਰੂਰ ਵੀ, ਜਿਹੜੀ ਗੱਲ ਆ ਉਹ ਫਿਰ ਰੇਟ ਦਾ ਵੀ ਫਰਕ ਪੈ ਜਾਣਾ ਦਸ ਹਜ਼ਾਰ ਦੇ ਸਿੰਘਾਂ ਦਾ ਬਾਈ।
ਹਾਂ, ਆਹ ਤੁਸੀਂ ਚੈੱਕ ਕਰਕੇ ਜਸ਼ਨ। ਹਾਂ, ਖੋਲੀ ਜਸ਼ਨ ਇਹਨੂੰ ਵੀ ਆਪਾਂ ਦਿਖਾਈਏ ਹਨਾ ਕਰਮ ਵਾਲੀ ਨੂੰ ਤੋਰ ਕੇ। ਸਮੀ ਇਹ ਵੀ ਬਹੁਤ ਆ ਬਾਈ ਹਨਾ।
ਪੂਰੀ ਵੀਰੇ ਵੱਡੀ ਜਰਸੀ ਆ, ਤੈਨੂੰ ਪਤਾ ਆਪਾਂ ਛੋਟੀ ਲੈਂਦੇ ਨਹੀਂ ਬਾਈ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਇਹਦਾ ਕਿਤੇ ਸਿੰਗ ਸੁੰਗ ਦਿਖਾਏ ਹੁੰਦੇ ਹਨਾ, ਅੱਜ ਗੱਲਬਾਤ ਬਾਹਰ ਸੀਗੀ ਹਨਾ।
ਫੇਰ ਤਾਂ ਵੀਰੇ ਲੱਖੋਂ ਬਾਹਰ ਹੀ ਸੀਗੀ ਜਿਵੇਂ ਐਡੀ ਬਾਡੀ ਆ ਵੈੜ ਦੀ।
ਬਾਡੀ ਚੰਗੀ ਆ, ਸਹੀ ਗੱਲ ਆ ਬਾਈ ਹਨਾ,
ਹਾਂ ਐਡੀ ਜਰਸੀ ਤੈਨੂੰ ਪਤਾ ਘਰ ਘਰ ਨਹੀਂ ਜਾਂਦੀ ਬਾਈ।
ਘਰ ਘਰ ਨਹੀਂ ਜਾਂਦੀ ਹਨਾ। ਇੱਥੋਂ ਤੁਸੀਂ ਚੈੱਕ ਕਰਕੇ ਸੱਜਣੋ ਦੇਖ ਲਓ।
ਹਾਂ
ਤੇ ਇਹ ਬਾਈ ਜੇ ਤਾਂ ਇਹਦੇ ਨਾ ਹੁੰਦੇ ਸਿੰਗ ਫੇਰ ਤਾਂ ਅੱਜ ਰੇਟ ਇਹਦਾ ਕੁਝ ਹੋਰ ਹੋਣਾ ਸੀ ਜਸ਼ਨ ਹਨਾ।
ਹਾਂ ਬਾਈ ਹਾਂ
ਤੇ ਅੱਜ ਇਹ ਆਪਾਂ ਬਾਈ ਹੁਣ ਕਿੰਨੇ ਦੀ ਦੇਣੀ ਹੈ?
ਵੀਰੇ ਸਿੰਗਾਂ ਕਰਕੇ ਪੈਂਹਠ ਹਜ਼ਾਰ ਦੀ ਦੇਣੀ ਸਿਰਫ।
ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ?
ਪੈਂਹਠ ਹਜ਼ਾਰ ਦੀ ਬਈ।
ਸਿਰਫ ਪੈਂਹਠ ਹਜ਼ਾਰ ਦੀ ਸੱਜਣੋਂ ਤੁਹਾਨੂੰ ਮਿਲ ਜਾਣੀ ਹੈ।
ਇਹ ਜਿਹਨੇ ਦੁੱਧ ਪੀਣਾ ਨੂੰ ਸਿੰਗ ਆਂਦੇ ਵੀ ਨਹੀਂ ਕੁਛ ਬਈ।
ਹਾਂ, ਉਹ ਤਾਂ ਬਈ ਇਹਦਾ ਹਰੇਕ ਬੰਦੇ ਦੀ ਆਪੋ ਆਪਣੀ ਉਹ ਆ, ਪਰ ਜਿਹੜੇ ਬੰਦੇ ਨੇ ਕਿਸੇ ਨੇ ਘਰੇਲੂ ਨੇ ਲੈ ਕੇ ਜਾਣੀ ਆ, ਉਹਨੂੰ ਬਈ ਇਹ ਕੀ ਕਹਿੰਦੇ ਆ, ਦੁੱਧ ਇਹਨੇ ਦੇਈ ਜਾਣਾ ਓਨਾ ਹੀ।
ਹਾਂ ਹਾਂ
ਇੱਕ ਹੋਰ ਗੱਲ ਆ, ਸੁਣੀ ਆ ਵੈਸੇ ਆਪਾਂ ਨਾ ਹਰੇਕ ਥਾਂ ਤੇ ਜਾਂਦੇ ਆ, ਤਜਰਬਾ ਆਉਂਦਾ, ਕਹਿੰਦੇ ਵੀ ਜੇ ਸਿੰਗਾਂ ਵਾਲਾ ਜਾਨਵਰ ਥੋੜਾ ਜਿਹਾ ਬਿਮਾਰ ਬਈ ਘੱਟ ਹੁੰਦਾ,
ਹਾਂਜੀ ਹਾਂਜੀ ਇਹ ਇਹ ਸੁਣੀ ਵੀਰੇ, ਹਰੇਕ ਕਈ ਬੰਦੇ ਲੈ ਕੇ ਜਾਂਦੇ, ਉਹ ਆਪ ਹੀ ਦੱਸਦੇ ਆ।
ਉਹ ਦੱਸਦੇ ਆ ਨਾ, ਕਹਿੰਦੇ ਆ ਨਾ ਇਹ ਗੱਲ ਹਨਾ।
ਹਾਂ ਨਹੀਂ ਹੁੰਦਾ ਬਈ, ਇਹ ਸੱਚੀ ਗੱਲ ਆ ਵੀਰੇ, ਕੋਈ ਸ਼ੱਕ ਨਹੀਂ।
ਹਾਂ, ਕਹਿੰਦੇ ਵੀ ਘੱਟ। ਚੱਲ ਆਪਣੇ ਕੋਲੇ ਤਾਂ ਐਵੇਂ ਕਹੀਏ ਵੀ ਸਿੰਗਾਂ ਵਾਲੀ ਇੱਕ, ਬਾਕੀ ਸਾਰੀਆਂ ਬਿਨਾਂ ਸਿੰਗਾਂ ਤੋਂ, ਪਰ ਲੋਕ ਕਹਿੰਦੇ ਆ ਬਈ ਇਹ ਗੱਲ ਹਨਾ।
ਹਾਂ ਨਹੀਂ ਨਹੀਂ ਆਪਾਂ ਤਾਂ ਹਾਂ ਨਹੀਂ, ਜਿਹੜੀ ਗੱਲ ਹੈਗੀ ਵੀਰੇ ਹੈਗੀ ਆ ਉਹ ਹਨਾ।
ਹਾਂ
ਇਹਦਾ ਕੀ ਆ, ਬਾਕੀ ਦੁੱਧ ਵੀ ਵੀਰੇ ਅਠਾਰਾਂ ਵੀਹ ਲੀਟਰ ਆਰਾਮ ਨਾਲ ਦੇਊਗੀ। ਆਪਾਂ ਦੁੱਧ ਤੈਨੂੰ ਪਤਾ ਲੀਟਰ ਦੋ ਲੀਟਰ ਘੱਟ ਦੱਸਦੇ ਆ।
ਹਾਂ, ਜਿਹੜੇ ਹਿਸਾਬ ਨਾਲ ਬਾਈ ਇਹਦੀ ਕੁਆਲਿਟੀ ਉਸ ਹਿਸਾਬ ਨਾਲ ਦੁੱਧ ਵਾਲੀ ਹੈਗੀ ਆ ਬੈੜ ਹਨਾ।
ਆਹ ਵੇਖ ਲੈ, ਇਹ ਚੀਜ਼ ਆ ਵੀਰੇ, ਦੁੱਧ ਬੇਸ਼ੱਕ ਆਪ ਹੀ ਦਊ ਅੱਛੀ, ਤੁਸੀਂ ਅਗਲਾ ਯਾਦ ਹੀ ਕਰੂ ਬਈ।
ਹਾਂ, ਬਾਕੀ ਜਿੰਨੇ ਵੀ ਆਪਾਂ ਗਾਈਆਂ ਤੁਹਾਨੂੰ ਬਾਈ ਦਿਖਾਈਆਂ, ਸਾਰਿਆਂ ਦੇ ਹਵਾਨੇ ਫਿੱਟ ਫਿੱਟ ਆ ਤਕਰੀਬਨ, ਜਸ਼ਨੇ ਕੋਲੇ ਇਦਾਂ ਦੀਆਂ ਹੀ ਆਉਂਦੀਆਂ ਬਾਈ ਹਨਾ।
ਹਾਂ ਵੀਰੇ, ਆਪਣੇ ਕੋਲੇ ਇਕੱਲੇ ਬੋਰੇ ਨਹੀਂ ਗਏ ਵੀ ਲੋਕਾਂ ਨੂੰ ਦਿਖਾਈ ਜਾਣਾ ਕਿ ਇਹਨੇ ਤੀਹ ਲੀਟਰ ਤੇ ਜਾ ਕੇ ਅਗਲੇ ਦੇ ਦਸ ਵੀ ਨਾ ਦੇਵੇ।
ਹਾਂ ਹਾਂ ਹਾਂ,
ਆਪਾਂ ਉਹ ਜਿਹੀ ਚੀਜ਼ ਲਿਆਉਣੀ ਆ ਜਿਹੜੀ ਅਗਲਾ ਗਾਂ ਲਾਂਭਾ ਨਾ ਆਵੇ ਬਾਈ।
ਗੱਲਬਾਤ ਕਰੀਏ ਬਾਈ ਆਪਾਂ ਇਹਦੀ ਹਨਾ, ਸੂਆ ਬਾਈ ਇਹਦਾ ਦੂਜੇ ਸੂਏ।
ਇਹ ਵੀਰੇ ਦੂਜੇ ਸੂਏ ਵੱਛੀ ਸੁੰਦੀ ਆ, ਕੱਦ ਇਹਦਾ ਵੀ ਵੇਖ ਵੀਰੇ, ਜਰਸੀ ਚ ਹੀ ਆ ਗਈ ਆ, ਫੁੱਲ ਵੱਡੀ ਆ।
ਹਾਂ, ਕੱਦ ਬਹੁਤ ਡਬਲ ਆ ਬਾਈ ਹਨਾ। ਬਾਕੀ ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ ਹਨਾ।
ਹਾਂ ਕੱਚੀ ਆ ਵੈੜ ਬਾ ਪੰਜ ਸੱਤ ਦਿਨਾਂ ਦੀ,
ਲਿਆ ਬਾਈ ਕੱਢ ਲਈ ਕਰੇ ਨੂੰ ਬਾਹਰ, ਪੰਜ ਸੱਤ ਦਿਨਾਂ ਦੀ ਹਜੇ ਕੱਚੀ ਆ। ਤੇ ਬਰੀਡ ਤੁਹਾਨੂੰ ਇੱਧਰਲੀ ਸਾਈਡ ਜਦੋਂ ਆਊਗੀ ਨਾ ਦਿਖਾਵਾਂਗੇ, ਇਹ ਇੱਥੋਂ ਚੈੱਕ ਕਰੋ।
ਬਰੀਡ ਬਰੂਡ ਪੂਰੀ ਚੰਗੀ ਆ, ਵੇਖ ਇੱਧਰ ਪੂਰੀ ਵੱਡੀ ਆ ਵੀਰੇ, ਪੂਰੀ ਵਧੀਆ ਵੈੜ।
ਹਾਂ, ਕੱਦ ਬਹੁਤ ਚੰਗਾ ਬਾਈ ਹਨਾ, ਸ਼ਕੀਨੀ ਦੇ ਵਿੱਚ ਆ ਪੂਰੀ। ਜਸ਼ਨ ਕੀ ਅੰਦਾਜ਼ਾ ਮਾਲਕ ਨੇ ਬਾਈ ਇਹਦਾ ਦੱਸਿਆ?
ਦੁੱਧ ਵੀਰੇ ਸੋਲਾਂ ਲੀਟਰ ਦੱਸਿਆ ਪਹਿਲੇ ਸੂਏ ਦਾ।
ਪਹਿਲੇ ਸੂਏ ਸੋਲਾਂ ਲੀਟਰ ਦੱਸਿਆ ਹਨਾ।
ਹਾਂ ਜਿਹੜੀ ਕਹਿਣ ਵਾਲੀ ਗੱਲ ਆ।
ਇਸ ਸੂਏ ਜੇ ਮੌਸਮ ਜਿਵੇਂ ਚੰਗੇ ਦੇ ਵਿੱਚ ਆਉਂਦੀ ਹੈ ਵੱਧ ਵੀ ਸਕਦੀ ਹੈ, ਸੋਲਾਂ ਮੰਨ ਲਵੇ ਯਾਰ ਅਗਲਾ ਹਨਾ,
ਹਾਂ ਬਾਕੀ ਯਾਰ ਬਈ ਹੁਣ ਤਾਂ ਜਿਵੇਂ ਮੌਸਮ ਆ ਨਾ, ਸੋਲਾਂ ਸਤਾਰਾਂ ਲੀਟਰ ਦੁੱਧ ਦਾ ਕੁਛ ਨਹੀਂ ਆਂਦਾ, ਕਿਹੜੀ ਵੈੜ ਮਰਜ਼ੀ ਹੋਵੇ ਦੇਈ ਜਾਂਦੀ ਬਈ ਯਾਰ।
ਕੁਛ ਨਹੀਂ ਆਂਦਾ। ਹਾਂ, ਜਿਹੜੇ ਹਿਸਾਬ ਨਾਲ ਇਹਦਾ ਇਹਦੀ ਆਰਡਰ ਕੁਆਲਿਟੀ ਲੱਗੀ ਹੋਈ ਹੈ ਹਨਾ।
ਹਾਂ ਬਈ
ਤੇ ਅੱਜ ਇਹ ਆਪਾਂ ਸੋਲਾਂ ਲੀਟਰ ਦੇ ਹਿਸਾਬ ਨਾਲ ਜਸ਼ਨੇ ਕਿੰਨੇ ਦੀ ਦੇਣੀ ਆ?
ਇਹ ਵੀਰੇ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਯਾਰ, ਬਾਹਠ ਹਜ਼ਾਰ ਦੀ।
ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ? ਬਾਹਠ ਹਜ਼ਾਰ ਦੀ ਤੁਹਾਨੂੰ ਇਹ ਬੱਚੀ ਸੱਜਣੋਂ ਮਿਲ ਜਾਣੀ ਆ।
ਹਾਂ
ਬਹੁਤ ਚੰਗੇ ਕੱਦ ਵਾਲੀ ਹੈ, ਇਕੱਲੇ ਕਹਿ ਰਹੇ ਵੀ ਜੇ ਕਿਸੇ ਬੰਦੇ ਨੇ ਰੱਖਣੀ ਆ ਉਹਦੇ ਲਈ ਵੀ ਇਹ ਚੰਗੀ ਸਾਬਤ ਹੋਣ ਵਾਲੀ ਹੈ। ਇਹ ਹਾਂ ਸੋਹਣੀ ਆ, ਸ਼ਕੀਨ ਆ, ਬਾਕੀ ਜਾਨ ਦੇ ਵਿੱਚ ਆ ਬਾਈ ਹਨਾ।
ਵਧੀਆ ਵੀਰੇ, ਘੋੜੀ ਵਰਗੀ ਚੀਜ਼ ਆ ਯਾਰ। ਆਹ ਵੇਖ ਤੂੰ ਦੂਰੋਂ ਮਾਰ ਕੇ ਯਾਰ ਵੇਖ। ਹਾਂ
ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ ਸੱਜਣੋ, ਥਣ ਤੁਸੀਂ ਇਹਦੇ ਸਾਰਾ ਤੁਹਾਨੂੰ ਮੈਂ ਦਿਖਾ ਦੇਣਾ, ਇਹ
ਥਾਣ ਥੂਣ ਵੀ ਪੂਰਾ ਮੁੱਠੀ ਵਾਲਾ ਬਾਈ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ ਹਨਾ। ਬਾਕੀ ਮੁੱਠੀ ਦੀ ਚਵਾਈ ਵਾਲਾ ਕੋਈ ਇਹ ਨਹੀਂਗਾ ਵੀ ਬਾਹਲਾ ਨਿੱਕਾ ਜਿਹਾ ਥਣ ਹਨਾ।
ਨਾ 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 ਵੀਰੇ ਪੂਰਾ ਵਧੀਆ ਲੈ
ਹਾਂ, ਬਾਕੀ ਸਾਊ ਸ਼ਰੀਫ ਆ, ਜੇ ਢਿੱਲਾਂ ਪਈਆਂ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਉਹਨੂੰ ਵੀ ਬਈ ਇਹ ਇੰਨੇ ਪੈਸਿਆਂ ਦੇ ਵਿੱਚੋਂ ਜਸ਼ਨੇ ਛੱਡਦੀ ਹੈ ਪੈਸੇ ਯਾਰ।
ਦੇ ਕੇ ਜਾਊ ਬਈ ਦੋ ਰੁਪਈਏ ਯਾਰ। ਆਪਾਂ ਚੱਲ ਕੱਚੀ ਕਰਕੇ ਆਪਾਂ ਨੂੰ ਪਤਾ, ਬਾਕੀ ਸਾਡੇ ਰੇਟ ਉਹੀ ਜਾਇਜ਼ ਹੁੰਦੇ ਆ ਬਾਈ, ਕਹਿਣ ਦੀ ਗੱਲ ਨਹੀਂ, ਆਪ ਵੀ ਭੈਣ ਭਰਾ ਫੋਨ ਲਾ ਕੇ ਕਹਿੰਦੇ ਆ ਬਾਈ।
ਹਾਂ, ਦੋ ਰੁਪਈਏ ਦੇ ਕੇ ਜਾਊਗੀ ਹਨਾ। ਹਾਂ ਜਸ਼ਨੇ ਇੱਕ ਵਾਰ ਹਨਾ ਆਪਣੇ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲਦੀ ਬਾਈ, ਕਿਉਂਕਿ ਕਈ ਸੱਜਣ ਪੇਜ ਦੇ ਨਾਲ ਨਵੇਂ ਜੁੜਦੇ ਹਨਾ, ਉਹਨਾਂ ਤੱਕ ਆਪਣਾ ਨੰਬਰ ਚਲਾ ਜਾਵੇ।
ਹਾਂਜੀ ਹਾਂਜੀ ਇਹ ਵੀਰੇ ਨੰਬਰ ਹੈਗਾ ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ। ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆਪਾਂ ਨੂੰ ਪੈਂਦੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕੋਈ ਵੀ ਜਾਨਵਰ ਖਰੀਦਣਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਜਾਨਵਰ ਦੀ ਜਿਹੜੀ ਤੁਸੀਂ ਤਸੱਲੀ ਕਰਨੀ ਹੈ ਉਹ ਤੁਸੀਂ ਆਪਦੇ ਪੱਧਰ ਤੇ ਕਰਕੇ ਜਾਨਵਰ ਨੂੰ ਖਰੀਦਣਾ ਵਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।